ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਆਹ ਲਾਵਾਂਗੇ ਜੀ ਆਪਣੇ ਮੱਝਾਂ 'ਚ ਆਪਾਂ ਬੁਰੀ ਨਜ਼ਰ ਵਾਲਾ। ਉੱਥੇ ਸਾਹਮਣੇ ਸਾਨੂੰ ਮੇਖ ਨਹੀਂ ਲੱਭ ਰਹੀ। ਇਹ ਪਹਿਲਾਂ ਉਧਰੋਂ ਆਪਣੀ ਕੋਠੀ ਦੇ ਮੂਹਰੇ ਲੱਗਿਆ ਹੋਇਆ ਸੀ, ਉੱਥੋਂ ਡਿੱਗ ਗਿਆ ਸੀ ਹੁਣ ਮੀਂਹਾਂ 'ਚ। ਫਿਰ ਹੁਣ ਅਸੀਂ ਕਿਹਾ ਵੀ ਉੱਥੇ ਮੱਝਾਂ 'ਚ ਲਾਉਂਦੇ ਆ ਇਹ, ਤੇ ਨਾਲੇ ਤੁਹਾਨੂੰ ਮਿਲਾਉਂਦੇ ਆਪਣੀ ਕੱਟੀ ਨਾਲ। ਇਹ ਲਾਵਾਂਗੇ ਆਪਾਂ, ਮੇਖ ਕੇ ਲੱਭ ਕੇ ਲਿਆਉਣੇ ਕੋਈ। ਸਾਨੂੰ ਦੱਸਿਓ ਕਮੈਂਟ ਕਰਕੇ ਸਾਡੀ ਕੱਟੀ ਤੁਹਾਨੂੰ ਕਿਵੇਂ ਲੱਗੀ ਹੈ ਨਾ। ਕੋਹੀਨੂਰ ਦੇ ਸੀਮਨ ਦੀ ਕੱਟੀ ਹੈ ਜੀ ਆਪਣੀ। ਹਾਈਟ ਵੀ ਦੱਸਿਓ ਤੁਹਾਨੂੰ ਕਿਵੇਂ ਲੱਗੀ ਇਹਦੀ। ਬੂਥ ਨਾ ਸਾਨੂੰ ਤਾਂ ਸੋਹਣੀ ਲੱਗਦੀ ਹੈ, ਪਤਲੀ ਪਤਲੀ ਲੰਬੀ ਬੂਥ ਆ ਇਹਦੀ। ਹਾਂ, ਇਹਦੇ ਖਾਤਰ ਇੱਕ ਲਿਆਂਦਾ ਆਪਾਂ ਪਟਾ। ਇਹਨਾਂ ਦੇ ਪਟੇ ਲਿਆਂਦੇ ਸਾਰੇ, ਆਪਣੇ ਡੌਗਸ ਦੇ ਪਟੇ ਲਿਆਂਦੇ ਸਾਰੇ ਨੇ ਤੜਾ ਰੱਖੇ ਤੇ ਖੜ ਜਾ। ਇਹਨੂੰ ਐਂ ਵੀ ਚੁੰਗਣੀ ਪਿਆਉਂਦੇ ਨੇ ਬਸ। ਮੈਨੂੰ ਤਾਂ ਇਹਨੂੰ ਸਾਰਾ ਦਿਨ ਹੁਣ ਐ ਪਤਾ ਲੱਗ ਗਿਆ, ਸ਼ੀਸ਼ੀ ਲੈ ਕੇ ਅਸੀਂ ਜਿੱਧਰ ਨੂੰ ਵਗ ਜਾਈਏ ਮਗਰ ਹੀ ਤੁਰੀ ਜਾਂਦੀ ਰਹਿੰਦੀ ਹੈ। ਪਹਿਲਾਂ ਸਾਨੂੰ ਐਂ ਸੀ ਵੀ ਮਸਾਂ ਪੀਣ ਲੱਗੂਗੀ, ਸ਼ੀਸ਼ੀ ਨਹੀਂ ਪੀਣੀ ਇਹਨੇ। ਤੇ ਹੁਣ ਇਹਨੂੰ ਇੰਨਾ ਪਤਾ ਲੱਗ ਗਿਆ ਸਾਡਾ ਕੋਈ ਵੀ ਟੱਬਰ ਦਾ ਜੀ ਇਹਦੇ ਲਵੇ ਲੱਗਦਾ ਤਾਂ ਇਹ ਨਾ ਖੁੱਲਾ ਜਿਹਾ ਪਾ ਦੇ, ਮਾੜਾ ਜਿਹਾ ਇਹ 'ਚ ਪਾ ਦੇ।
ਭੀੜ ਹੈ ਨਾ।
ਘੁੰਗਰੂ ਵਾਲਾ ਨਹੀਂ ਮਿਲਿਆ ਇਹਦਾ ਪਟਾ। ਬਸ ਇਹ ਚ ਇਹਦੀ ਛੋਟੀ ਉਹ ਲਿਆ ਕੇ ਰੱਸਾ ਨਾ ਇਹ ਚ ਪਾ ਦਾਂਗੇ ਰੱਸਾ, ਹੁਣ ਇਹਦੇ ਆ ਕੱਢ ਦਾਂਗੇ, ਪਟੇ 'ਚ ਰੱਸਾ ਪਾ ਦਾਂਗੇ ਨਾ, ਸੋਹਣਾ ਲੱਗਦਾ।
ਇਹੀ ਰੱਸਾ ਪਾ ਦਾਂਗੇ ਹੋਰੇ।
ਹਾਂ, ਹਜੇ ਵੀ ਟਾਈਟ ਹੈ ਥੋੜਾ ਜਿਹਾ। ਇੱਕ ਵਾਰੀ ਊਂ ਲਿਆਂਦਾ ਹਨਾ, ਥੋੜੇ ਜਿਹੇ ਉਹ ਰਹਿ ਗਏ। ਮੈਂ ਕਹਿੰਦਾ ਫਿਰ ਤਾਂ ਵੱਡਾ ਆਊਗਾ, ਛੋਟੇ ਫਿਰ ਜ਼ਿਆਦੇ ਵੱਡੇ ਮਿਲ ਰਹੇ ਸੀਗੇ, ਛੋਟਾ ਮਿਲਿਆ ਨਹੀਂ। ਇੱਧਰ ਆ, ਇੱਧਰ ਆ ਇਹ ਬਰਕਤ। ਹੁਣ ਇਹ ਨਾਂ ਨਾਲ ਬੁਲਾਇਆ ਕਰੋ, ਫਿਰ ਇਹਨੂੰ ਨਾਂ ਦਾ ਪਤਾ ਲੱਗ ਜੂਗਾ ਮੇਰਾ ਨਾਮ ਕੀ ਹੈ। ਲੈ ਤਿਆਰ ਰਹਿੰਦੀ ਹੈ ਸ਼ੀਸ਼ੀ ਪੀਣ ਨੂੰ। ਇਹਦੀ ਇੰਨੀ ਕੁ ਪੂੰਛ ਵਾਈਟ ਹੈ, ਜੇ ਸਾਰੀ ਜੈਡ ਬਲੈਕ ਹੁੰਦੀ। ਗਾਹਾਂ ਨੂੰ ਸਾਨੂੰ ਡਾਕਟਰ ਕਹਿੰਦਾ ਕਹਿੰਦਾ ਤੁਸੀਂ ਮੱਝ ਦੇ ਉਹਦਾ ਕਿਹਦਾ ਸੀਮਨ ਲਗਵਾਈਓ ਹੈ?
ਨੀਲੀ ਰਾਵੀ
ਹਾਂ, ਨੀਲੀ ਰਾਵੀ ਦਾ ਸੀਮਨ ਲਗਵਾਈਓ ਕਹਿੰਦਾ। ਗਾਂ ਨੂੰ ਉਹਨੇ ਬੂਰਾ ਕੱਟਾ ਦੇਖਿਆ, ਕਹਿੰਦਾ ਬੂਰਾ ਕੱਟਾ ਬਹੁਤ ਸੋਹਣਾ ਨੀਲੀ ਰਾਵੀ ਚ ਆਉਂਦਾ, ਵੀ ਗਾਂ ਨੂੰ ਨੀਲੀ ਰਾਵੀ ਦਾ ਪਿਓਰ ਸੀਮਨ ਲਗਵਾਈਓ ਇਹਦੇ। ਇਹ ਅਸੀਂ ਇੱਧਰ ਬਾਹਰ ਬੰਦ ਨੇ ਇਹਨੂੰ, ਹਵਾ 'ਚ ਵਿਚਾਰੀ ਬੈਠੀ ਰਹਿੰਦੀ ਹੈ।
ਨਾ ਮੋਰ
ਉਹ ਅੰਦਰ ਜੇ ਤਾਂ ਐਂ ਲੱਗਦਾ ਵੀ ਸਾਹ ਚੜ੍ਹਨ ਨਾਲੇ ਇਹਦੀ ਮਾਂ ਨੂੰ ਸੁਭਾਅ ਪੈ ਜੂਗੇ ਤੁਹਾਡੇ ਜੇ ਰਹਿਣ ਦਾ, ਫਿਰ ਇਹਨੂੰ ਖੁੱਲੀ ਛੱਡ ਦਿਆ ਕਰਾਂਗੇ, ਇੱਧਰ ਫਿਰਨਾ ਹੋਇਆ ਕਰੂ ਫਿਰਦੀ ਰਿਹਾ ਕਰੂਗੀ। ਇਹ ਇਹ ਲੈ ਗਈ ਸੀ ਫੀਡ ਦੇਖ ਲੈ ਕੱਟੀ ਦੀ, ਮਿੰਟ ਮਾਰਦੀ ਹੈ। ਝੋਟੀ ਇੱਥੇ ਕੱਢਦੀ, ਉਧਰ ਫਰਸ਼ ਬੈਠ ਗਿਆ ਸਾਡਾ ਪਤਾ ਨਹੀਂ ਕਾਹ ਤੋਂ, ਇਹ ਹੁਣ ਬਾਹਰ ਕੱਢਤੀ ਇੱਧਰ। ਕੀ ਭਰਾਉਂਦੇ।
ਇਹਨੂੰ ਪਾਈ ਮੜੀ
ਹਾਂ, ਇੱਕ ਹੋਰ ਸੱਚ ਕਮੈਂਟ ਆਇਆ ਕਰਦਾ ਹੈ ਨਾ। ਆਹ ਦੇਖੋ ਜੀ, ਆ ਲਿਆਂਦੇ ਅਸੀਂ ਦੋ ਨਵੀਆਂ ਬਾਲਟੀਆਂ। ਹੂੰ, ਸਟicker ਲੱਗ ਰਿਹਾ ਇੱਧਰ ਵੀ। ਦੋਨੇ ਬਾਲਟੀਆਂ ਨਵੀਆਂ ਲਿਆ, ਦੋਨੋਂ ਬਾਲਟੀਆਂ ਆਪਣੀਆਂ ਫੁੱਟ ਗਈਆਂ ਸੀਗੀਆਂ। ਪਹਿਲਾਂ ਸਾਨੂੰ ਕੋਈ ਲੈ ਕੇ ਨਹੀਂ ਗਿਆ ਜੀ ਮੰਡੀ ਹਨਾ, ਆਈਆਂ ਨਹੀਂ ਗਈਆਂ। ਉਸ ਤੋਂ ਬਾਅਦ ਫਿਰ ਸ਼ਰਾਧ ਚੜ ਗਏ, ਪੰਦਰਾਂ ਦਿਨ ਸ਼ਰਾਧਾਂ 'ਚ ਟੱਪ ਕੇ, ਸ਼ਰਾਧਾਂ 'ਚ ਅਸੀਂ ਕੋਈ ਨਵੀਂ ਚੀਜ਼ ਨਹੀਂ ਲੈਂਦੇਗੇ। ਫਿਰ ਅੱਜ ਹੀ ਨਰਾਤੇ ਚੜੇ ਨੇ ਤਾਂ ਅੱਜ ਹੀ ਆਪਾਂ ਲਿਆਂਦੀ ਆ ਬਾਲਟੀ।
ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਵੱਛੀਆਂ ਖਾਤਰ ਕਿਹੜੀ ਫੀਡ ਲੈ ਕੇ ਆਏ ਆਂਗੇ। ਇਹ ਤਾਂ ਆਪਣੀ ਵੱਡੀ ਵੱਛੀ ਖਾਤਰ ਲੈ ਕੇ ਆਏ ਆ ਤਾਰਾ ਦੀ ਹੀਪਰ ਫੀਡ। ਹੀਪਰ ਵੀ ਜਿਵੇਂ ਜਿਵੇਂ ਆਪਣੀ ਬੱਚੀ ਡੇਢ ਸਾਲ ਦੀ ਹੋ ਗਈ ਹਨਾ, ਉਹ ਤਾਂ ਕਹਿੰਦੇ ਵੀ ਇੱਕ ਬੋਰੀ ਚੱਲ ਚਾਰ ਦੇ ਸ਼ਾਇਦ ਵੀ ਨਵੀਂ ਹੋ ਜੂਗੀ, ਪਰ ਆਪਾਂ ਹਜੇ ਛੋਟੀ ਕਰਵਾਉਣੀ ਨਹੀਂ, ਪਰ ਇਹ ਗਰੋਥ ਕਰ ਦੂਗੀ ਇਹ ਵਾਲੀ ਫੀਡ ਹਨਾ, ਉਹਦੀ ਗਰੋਥ ਹੋ ਜੂ, ਪੂਰੀ ਹੋ ਜੂਗੀ, ਜਿਹੜੇ ਕਮੀਆਂ ਹੋਣੀਆਂ ਉਹ ਪੂਰੀਆਂ ਹੋ ਜਾਣਗੀਆਂ। ਤੇ ਅੱਜ ਵਿਚਾਰੀ ਉਹ ਬਿਮਾਰ ਹੋ ਗਈ, ਉਹਨੂੰ ਬੁਖਾਰ ਚੜ੍ਹ ਗਿਆ ਸਾਡੀ ਵੱਛੀ ਨੂੰ, ਹਲਕਾ ਜਿਹਾ ਸੀ ਫੀਵਰ, ਪਰ ਅਸੀਂ ਨਾਲ ਦਾ ਡਾਕਟਰ ਸੱਦ ਲਿਆ ਸੀਗਾ, ਕਿਉਂਕਿ ਅਸੀਂ ਆਪ ਦੇ ਖਾਤਰ ਅਸੀਂ ਟਾਈਮ ਲਾ ਸਕਦੇ ਹਾਂ ਵੀ ਡਾਕਟਰ ਆਪ ਨਾਲ ਅਸੀਂ ਨਾਲ ਦੀ ਨਾਲ ਹੀ ਫੋਨ ਕਰਿਆ ਜਦੋਂ ਵਿਚਾਰੀ ਨੇ ਉਹਨੂੰ ਨੀਰਾ ਘੱਟ ਖਾਧਾ ਵੀ ਬਿਮਾਰ ਹੋ ਰਹੀ ਹੈਗੀ, ਕਿਉਂਕਿ ਪਸ਼ੂ ਦਾ ਫਿਰ ਜੇ ਵਾਧਾ ਵੱਧ ਜੇ ਫਿਰ ਫਾਇਦਾ ਵੀ ਨਹੀਂ ਕੋਈ ਹਨਾ ਵੀ ਟੀਕੇ ਲਵਾਇਆਂ ਦਾ। ਤੇ ਇਹ ਹੈ ਜੀ ਆਪਣੀ ਛੋਟੀ ਵੱਛੀ ਖਾਤਰ, ਇਹ ਕਾਫ ਸਟਾਰਟਰ ਹੈ ਵੀ ਸਟਾਰਟਿੰਗ ਤੋਂ ਲੱਗਦੀ ਹੈ ਜਿਹੜੀ ਤਿੰਨ ਛੇ ਮਹੀਨੇ ਤੱਕ ਇਹੀ ਫੀਡ ਚੱਲੂਗੀ ਇਹਦੀ। ਇਹ ਵੀ ਤਾਰਾ ਦੀ ਹੈ, ਇਹ ਕਾਫ ਸਟਾਰਟਰ ਹੈ ਇਹਦੀ ਛੋਟੀ ਬੱਚੀ ਛੇ ਮਹੀਨੇ ਇਹ ਫੀਡ ਚੱਲਣੀ ਹੈ। ਇਹ ਆਪਾਂ ਨੂੰ ਗੱਟਾ ਆਇਆ ਸੀ ਜੀ ਸਾਢੇ ਬਾਰਾਂ ਸੌ ਦਾ ਪੱਚੀ ਕਿੱਲੋ, ਇਹ ਵਾਲਾ ਪੱਚੀ ਕਿੱਲੋ ਦਾ ਛੋਟੀ ਵੱਛੀ ਦਾ ਆਪਣੀ ਦਾ। ਇਹਨੂੰ ਇਸ ਤਰ੍ਹਾਂ ਮੂੰਹ ਬੰਦ ਕਰਕੇ ਰੱਖ ਦਿੰਦੇ ਹਾਂ। ਤੇ ਇਹ ਆਪਣਾ ਆਇਆ ਸਾਢੇ ਉੱਨੀ ਸੌ ਦਾ, ਸਾਢੇ ਉੱਨੀ ਸੌ ਦਾ ਪੰਜਾਹ ਕਿੱਲੋ। ਇਹ ਆਪਾਂ ਪਾਉਂਦੇ ਹਾਂ ਦੋ ਕਿੱਲੋ, ਦੋ ਢਾਈ ਕਿੱਲੋ ਦਿਨ 'ਚ, ਦੋ ਤਿੰਨ ਕਿੱਲੋ ਪਾਉਣਾ ਹੁੰਦਾ, ਆਪਾਂ ਦੋ ਢਾਈ ਪਾ ਦਿੰਦੇ ਹਾਂ ਉਹਨੂੰ, ਦੋ ਢਾਈ ਕਿੱਲੋ। ਤੇ ਇਹ ਆਪਾਂ ਅੱਧੀ ਕੁ ਕਿੱਲੋ ਪਾ ਦਿੰਦੇ ਹਾਂ ਇਹਨੂੰ, ਸਵੇਰੇ ਸ਼ਾਮ ਅੱਧੀ ਕਿੱਲੋ ਪਾ ਦਿੰਦੇ ਹੈਗੇ। ਤੇ ਇਹ ਛੇ ਮਹੀਨੇ ਤੱਕ ਚੱਲਣਾ। ਉਹ ਵੀ ਜਿਵੇਂ ਆਪਣੇ ਕੋਈ ਵੀ ਝੋਟੀਆਂ ਨੇ ਹਨਾ ਆਪਣੇ ਘਰੇ, ਜਿਵੇਂ ਦੋ ਸਾਲ ਦੀ ਸਵਾ ਦੋ ਸਾਲ ਦੀ ਕੱਟੀ ਹੋਊਗੀ ਤੇ ਉਹ ਨਵੀਂ ਨਹੀਂ ਹੋਏਗੀ, ਆਪਾਂ ਉਹਨੂੰ ਇਹ ਫੀਡ ਪਾ ਸਕਦੇ ਹੈਗੇ, ਵਧੀਆ ਫੀਡ, ਉਹਦੀ ਕਮੀ ਪੂਰੀ ਕਰਦੇ, ਬੱਚੇ ਦਾ ਨਹੀਂ ਕਮਜ਼ੋਰੀ ਹੁੰਦੀ ਉਹਨੂੰ ਸੈੱਟ ਕਰ ਦਿੰਦੀ ਹੈ, ਤੇ ਸਾਰੀਆਂ ਕਮੀਆਂ ਸਰੀਰ ਦੇ ਲਾ ਲਓ ਪੂਰੀਆਂ ਕਰ ਦਿੰਦੀ ਹੈ ਇਹ। ਤੇ ਬਾਕੀ ਥੋੜ੍ਹਾ ਜਿਹਾ ਆਪਾਂ ਨੂੰ ਖੁਰਾਕ ਤੇ ਵੀ ਧਿਆਨ ਰੱਖਣਾ ਚਾਹੀਦਾ ਹੈ ਨਾ, ਜੇ ਅਕਸਰ ਆਪਣੇ ਘਰੇ ਝੋਟੀਆਂ ਨੇ ਜਾਂ ਕੋਈ ਵੱਛੀਆਂ ਨੇ ਆਪਣੇ ਡੇਢ ਕੁ ਸਾਲ ਦੀਆਂ, ਉਹਨਾਂ ਦੀ ਖੁਰਾਕ ਤੇ ਧਿਆਨ ਵੀ ਰੱਖਣਾ ਚਾਹੀਦਾ, ਕਿਉਂਕਿ ਇਹ ਸਹੀ ਟਾਈਮ ਹੁੰਦਾ ਉਹਨੂੰ ਖੁਰਾਕ ਪਾਉਣ ਦਾ, ਫਿਰ ਉਹ ਅੱਗੇ ਜਾ ਕੇ ਜਦੋਂ ਇਹ ਆਈ ਹੋ ਜਾਂਦੀ ਹੈ ਫਿਰ ਉਹ ਕਮਜ਼ੋਰੀਆਂ ਨਹੀਂ ਹੁੰਦੀਆਂ ਹਨਾ। ਤੇ ਆਪਣੀ ਝੋਟੀ ਵੀ ਹੁਣ ਇਹਨੂੰ ਵੀ ਅਸੀਂ ਵੀ ਇਹ ਫੀਡ ਚਾਰਜ ਸਾਡੀ ਸਲਾਹ ਹੈਗੀ ਵੀ ਇੱਕ ਬੋਰੀ ਆਪਾਂ ਇਹਨੂੰ ਚਾਰ ਦਈਏ ਆਪਣੀ ਝੋਟੀ ਨੂੰ। ਝੋਟੀ ਆਪਣੀ ਜੀ ਅੱਗੇ ਇਹਦੀ ਭੈਣ ਤਾਂ ਸਵਾ ਦੋ ਸਾਲ ਦੀ ਨਵੀਂ ਹੋ ਗਈ ਸੀ, ਸਵਾ ਦੋ ਢਾਈ ਦੀ, ਤੇ ਸਵਾ ਤਿੰਨ ਸਾਲ ਦੀ ਸੂਪੀ ਸੀਗੀ। ਤੇ ਇਹ ਦੇਖੋ ਜੀ ਢਾਈ ਸਾਲ ਦੀ ਪੌਣੇ ਤਿੰਨ ਦੀ ਹੋ ਗਈ। ਇਹ ਪਹਿਲਾਂ ਬੋਲੀ ਗਈ ਹੈ, ਤਾਰਾਂ ਦੇਈ ਗਈ ਪਹਿਲਾਂ ਤਾਂ, ਤੇ ਉਦੋਂ ਡਾਕਟਰ ਕਹਿੰਦਾ ਬੱਚੇਦਾਨੀ ਕਮਜ਼ੋਰੀ, ਉਸ ਤੋਂ ਬਾਅਦ ਅਸੀਂ ਖੁਰਾਕ ਇਹਨੂੰ ਵਧੀਆ ਪਾਈ ਤੇ ਉਸ ਤੋਂ ਬਾਅਦ ਇਹ ਹੀਟ 'ਚ ਨਹੀਂ ਆਈ ਹੁਣ ਤੱਕ। ਤੇ ਹੁਣ ਤਾਂ ਅਸੀਂ ਗੋਲੀਆਂ ਲਿਆਂਦੀਆਂ ਨੇ, ਇਹਨੂੰ ਦਿੱਤੀਆਂ ਨੇ, ਪਰ ਇਹ ਗੋਲੀਆਂ ਨਾਲ ਵੀ ਹੀਟ 'ਚ ਨਹੀਂ ਆਈਗੀ। ਇਹਦੀ ਭੈਣ ਨੂੰ ਦਿੱਤੀਆਂ ਸੀ ਉਹਨੂੰ, ਉਹ ਹੀਟ 'ਚ ਆ ਗਈ, ਜੋ ਉਹਦੇ ਏ ਆਈ ਕਰਵਾਤੀ ਅੱਜ ਆਪਾਂ, ਤੇ ਇਹ ਨਹੀਂ ਆਈਗੀ ਹੀਟ 'ਚ, ਪਤਾ ਨਹੀਂ ਇਹਨੂੰ ਕੀ ਤਾਂ ਹੋ ਰਿਹਾ ਕੀ ਨਾ, ਆਪਣੀ ਚਰਬੀ ਵਧਾ ਰੱਖੀ ਇਹਨੇ ਜ਼ਿਆਦੇ, ਥੋੜ੍ਹੀ ਜਿਹੀ ਖੁਰਾਕ ਜ਼ਿਆਦੇ ਹੋ ਗਈ, ਪਰ ਖੁਰਾਕ ਤਾਂ ਅਸੀਂ ਨਾਲ ਦੀ ਉਹ ਪਾਉਂਦੇ ਆ ਹਨਾ, ਜਿਵੇਂ ਸਾਰਿਆਂ ਨੂੰ ਪਾਉਂਦੇ ਆ, ਤੇ ਇੰਨਾ ਆਪਾਂ ਜ਼ਿਆਦਾ ਵੀ ਨਹੀਂ ਪਾਉਂਦੇ ਜੇ ਆਪਾਂ ਕਹੀਏ। ਤੇ ਹੁਣ ਜੇ ਸਲਾਹ ਹੈ ਜੇ ਹੁਣ ਨਾ ਹੀਟ 'ਚ ਆਈ ਤਾਂ ਆਪਾਂ ਇੱਕ ਬੋਰੀ ਇਹਨੂੰ ਵੀ ਇਹ ਵਾਲੀ ਚਾਰਾਂਗੇ ਲਿਆ ਕੇ, ਦੇਖਦੇ ਹਾਂ ਦਸ ਕੁ ਦਿਨ ਕੀ ਹੈ ਵੀ ਹੀਟ 'ਚ ਆ ਜੇ। ਉਹ ਤਾਂ ਇੱਕੀ ਦਿਨਾਂ ਦਾ ਹੁੰਦਾ ਪ੍ਰੋਸੈਸ ਤਾਂ ਗੋਲੀਆਂ ਦੇ ਵੀ ਇੱਕੀ ਦਿਨਾਂ ਦੇ ਵਿੱਚ ਹੀਟ 'ਚ ਆ ਜਾਊ ਤੁਹਾਡਾ ਪਸ਼ੂ। ਬਾਕੀ ਆਪਾਂ ਦੇਖਦੇ ਹਾਂ ਵੀ ਜੇ ਆਉਂਦੀ ਹੈ ਹੀਟ 'ਚ ਨਹੀਂ, ਫਿਰ ਇੱਕ ਬੋਰੀ ਇਹਨੂੰ ਵੀ ਚਾਰਦੇ ਹਾਂ।
ਤੇ ਅਸੀਂ ਬੱਚੀ ਨੂੰ ਵੀ ਥੋੜਾ ਦੁੱਧ ਪਿਲਾ ਦਿੰਦੇ ਹਾਂ ਜੀ ਪਾਣੀ ਪਾ ਕੇ, ਵਿਚਾਰੀ ਆਸ ਕਰਦੇ ਕਿ ਪਹਿਲਾਂ ਇਹ ਨਾ ਸ਼ੀਸ਼ੀ ਪੀਂਦੀ ਆਈ ਹੈ ਉੱਥੋਂ, ਤੇ ਜਦੋਂ ਅਸੀਂ ਕੱਟੀ ਨੂੰ ਪਿਆਉਂਦੇ ਹਾਂ ਰਿੰਗਦੀ ਹੈ ਦੇਖ ਕੇ, ਫਿਰ ਥੋੜਾ ਜਿਹਾ ਦੁੱਧ ਇਹਨੂੰ ਪਿਆ ਦਿੰਦੇ ਅੱਧੀ ਕੁ ਕਿਲੋ। ਪਤਾ ਨਹੀਂ ਪਿਆ ਦਿੰਦੇ ਹੁੰਦੇ ਨੇ ਕਿ ਨਹੀਂ ਜੀ ਬੱਚੀ ਨੂੰ ਨਾ ਮੈਂਸ ਦਾ ਦੁੱਧ। ਅੱਧੀ ਕਿਲੋ 'ਚ ਅਸੀਂ ਕੁਛ ਪਾਣੀ ਪਾ ਲੈਂਦੇ ਹਾਂ, ਫਿਰ ਇਹਨੂੰ ਪਿਲਾ ਦਿੰਦੇ ਹਾਂ ਵਿਚਾਰੀ ਨੂੰ। ਚੱਲ ਇਹਦਾ ਵੀ ਔੜਕਾ ਜਿਹਾ ਉਹ ਹੋ ਜਾਂਦਾ, ਨਾਲੇ ਪਲ ਜੂਗੀ ਜੀ ਮਾੜੀ ਜੀ। ਹੁਣੇ ਦੋ ਛੱਬੀ ਤਰੀਕ ਨੂੰ ਦੋ ਮਹੀਨਿਆਂ ਦੀ ਹੋਊਗੀ, ਤੇ ਤਿੰਨ ਮਹੀਨੇ ਤੱਕ ਇਹਨੂੰ ਹੋਰ ਵੀ ਲੀਵਰ ਟੌਨਿਕ ਸਟਾਰਟ ਕਰਦੇ ਥੋੜਾ ਜਿਹਾ, ਵਿਚਾਰੀ ਕਮਜ਼ੋਰੀ ਜਿਹੀ ਹੋਊਗੀ ਪਤਾ ਨਹੀਂ ਕਾਹ ਤੋਂ। ਤੇ ਮਿੰਦਰ ਨੂੰ ਮਿਕਸਚਰ ਲਿਆਉਣਾ, ਆਪਾਂ ਵੀਹ ਕਿਲੋ ਦੀ ਬਾਲਟੀ ਲਿਆਉਣੀ ਸੀ। ਹੁਣ ਲੁਧਿਆਣੇ ਮੇਲਾ, ਕਿਸਾਨ ਮੇਲਾ, ਉਹ ਤਾਂ ਇਹ ਕਹਿੰਦੇ ਸੀ, ਕਹਿੰਦੇ ਉੱਥੇ ਜਾਵਾਂਗੇ ਅਸੀਂ, ਉੱਥੋਂ ਲੈ ਆਵਾਂਗੇ, ਅਸੀਂ ਤਾਂ ਹੀ ਨਹੀਂ ਲਿਆਂਦਾ। ਅਸੀਂ ਥੋੜਾ ਲਿਆਏ ਸੀ ਪਹਿਲਾਂ, ਕਿਲੋ ਕਿਲੋ ਕਰਕੇ ਲੈ ਕੇ ਆਏ, ਹੁਣ ਅਸੀਂ ਇਕੱਠੀ ਵੀਹ ਕਿਲੋ ਦੀ ਬਾਲਟੀ ਲੈ ਕੇ ਆਵਾਂਗੇ। ਤੇ ਕਹਿੰਦੇ ਲੁਧਿਆਣੇ ਮੇਲੇ ਤੋਂ ਲਿਆ ਦਾਂਗੇ, ਨਾਲ ਤਾਂ ਜੀ ਉੱਥੇ ਸਸਤਾ ਪੈ ਜਾਂਦਾ, ਨਾਲੇ ਵਧੀਆ ਚੀਜ਼ ਮਿਲਦੀ ਹੈ ਮੇਲਿਆਂ 'ਚ, ਹਨਾ। ਚਲੋ ਜੀ ਆਪਾਂ ਧਾਰਾ ਡੋਕੀ ਕੱਢੀਏ, ਹੁਣ ਇਹਨਾਂ ਦਾ ਕੰਮ ਨਿਬੇੜੀਏ।
ਇੱਥੇ ਕੱਢਣ ਲੱਗ ਗਏ ਸੀ ਆਪਾਂ ਧਾਰਾਂ। ਪਹਿਲਾਂ ਆਪਾਂ ਗਾਵਾਂ ਦੀ ਧਾਰਾਂ ਕੱਢ ਲੈਂਦੇ ਹਾਂ, ਫਿਰ ਆਪਾਂ ਕੱਢਦੇ ਹੁੰਦੇ ਹਾਂ ਮੱਝਾਂ ਦੀਆਂ। ਦੋਨੇ ਪਹਿਲਾਂ ਗਾਈਆਂ ਦੀ ਧਾਰ ਕੱਢ ਲਾਂਗੇ। ਤੇ ਜਿਹੜੇ ਮੇਰੇ ਵੀਰ ਭੈਣਾਂ ਨੇ ਕਮੈਂਟ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਤੁਸੀਂ ਵਧਾਈਆਂ ਦਿੱਤੀਆਂ ਸਾਡੀ ਮੱਝ ਦੀਆਂ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਹੀ ਕਮੈਂਟ ਕਰਕੇ ਨਾ ਸਾਡਾ ਹੌਸਲਾ ਵਧਾਉਂਦੇ ਰਿਹਾ ਕਰੋ। ਤੇ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਮੱਝ ਨਾ ਦਿਖਾਇਆ ਕਰੋ, ਹਨਾ, ਨਜ਼ਰ ਲੱਗ ਜਾਂਦੀ ਹੈ। ਸਹੀ ਗੱਲ ਹੈ, ਅਸੀਂ ਤਾਂ ਹੀ ਇੰਨੇ ਦਿਨਾਂ ਦੀ ਪਹਿਲਾਂ ਮੱਝ ਦਿਖਾਈ ਨਹੀਂ ਸੀ ਵੀਡੀਓ 'ਚ। ਤੇ ਫਿਰ ਜੇ ਹੁਣ ਨਾ ਦਿਖਾਉਂਦੇ, ਫਿਰ ਕਹਿ ਦਿੰਦੇ ਨੇ ਪਤਾ ਨਹੀਂ ਮੱਝ ਵਧੀਆ ਤਿਆਰ ਨਹੀਂ ਹੋਈ ਹੋਣੀ ਥੋੜੀ। ਚਲੋ ਅਸੀਂ ਕੋਸ਼ਿਸ਼ ਤਾਂ ਕਰੀਏ ਵੀ ਨਾ ਉਹ ਦਿਖਾਈਏ, ਹਨਾ, ਵੀ ਬਾਹਲਾ ਲਿਓਟੇ ਦਾ ਹੁੰਦਾ, ਲਿਓਟਾ ਨਾ ਦਿਖਾਈਏ। ਚੱਲ ਫਿਰ ਵੀ ਜੀ ਵੀਡੀਓ 'ਚ ਆ ਜਾਂਦਾ ਮੰਨ ਲਓ ਤਾਂ ਕਿ ਚਲੋ ਅੱਗੇ ਪਰਮਾਤਮਾ ਦੀ ਮਰਜ਼ੀ ਹੈ, ਹਨਾ ਜੀ, ਕਰਨਾ ਤਾਂ ਸਾਰਾ ਪਰਮਾਤਮਾ ਨੇ ਹੈ। ਤੇ ਬਾਕੀ ਲੋਕਾਂ ਦੀ ਨਜ਼ਰ ਵੀ ਬਹੁਤ ਬੁਰੀ ਹੈ, ਲੋਕੀ ਟੋਕ ਮਿੰਟ ਦਿੰਦੇ ਨੇ, ਐ ਨਹੀਂ ਦੇਖਦੇ ਵੀ ਇਹ ਕਿੰਨੀ ਮਿਹਨਤ ਕਰ ਰਹੇ ਨੇ, ਇਹਨਾਂ ਨੇ ਪਤਾ ਨਹੀਂ ਕਿਵੇਂ ਪਾਲਦਾ ਅਗਲਾ ਪਸ਼ੂ, ਹਨਾ, ਟੋਕਣ ਲੱਗੇ ਮਿੰਟ ਲਾਉਂਦੇ ਨੇਗੇ। ਤੇ ਇੱਕ ਕਮੈਂਟ ਆ ਰਿਹਾ ਸੀ, ਕਹਿੰਦੇ ਤੁਸੀਂ ਇੰਸਟਾ ਚਲਾਉਂਦੇ ਹੋ ਵੀ? ਹਾਂ ਜੀ, ਇੰਸਟਾ ਚਲਾਉਂਦੇ ਹਾਂ ਆਪਾਂ, ਸਾਡਾ ਪੇਜ ਬਣਿਆ ਹੋਇਆ ਚਹਿਲ ਫਾਰਮ ਦੇ ਨਾਮ ਤੇ, ਤੇ ਤੁਸੀਂ ਉੱਥੇ ਜਾ ਕੇ ਸਾਡੇ ਨਾਲ ਕੋਈ ਗੱਲ ਕਰਨੀ ਹੈ ਤਾਂ ਉੱਥੇ ਜਾ ਕੇ ਕਰ ਸਕਦੇ ਹੋਗੇ। ਇੱਧਰ ਆਪਾਂ ਨਾਲੇ ਕੋਈ ਗੱਲਾਂ ਬਾਤਾਂ ਕਰ ਰਹੇ ਸੀਗੇ, ਨਾਲੇ ਆਪਾਂ ਕੱਢ ਰਹੇ ਹਾਂ ਧਾਰ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਨਾ ਖੁਰਲੀਆਂ ਝਾੜੂ ਨਾ ਮਾਰਿਆ ਕਰੋ, ਹਨਾ। ਸਾਨੂੰ ਵੀ ਲੱਗਦਾ ਝਾੜੂ ਨਾ ਮਾਰਿਆ ਕਰੀਏ, ਫਿਰ ਖੁਰਲੀਆਂ ਚੰਗੀ ਤਰੀਕੇ ਨਾਲ ਸਾਫ਼ ਨਹੀਂ ਹੁੰਦੀਆਂ, ਹਨਾ, ਕਿਉਂਕਿ ਮੱਝਾਂ ਅਸੀਂ ਖੜੀਆਂ ਨਮਾਉਂਦੇ ਹਾਂ, ਪਾਣੀ ਪੈ ਜਾਂਦਾ ਮਾੜਾ ਮੋਟਾ ਖੁਰਲੀਆਂ 'ਚ, ਫਿਰ ਉਹ ਹੱਥ ਨਾਲ ਚੰਗੇ ਤਰੀਕੇ ਨਾਲ ਸਾਫ਼ ਨਹੀਂ ਹੁੰਦੀਆਂ। ਝਾੜੂ ਨਾਲ ਨਾ ਸਾਰਾ ਸਾਈਡਾਂ 'ਚੋਂ ਜਿਹੜਾ ਖੂੰਜੇ 'ਚ ਜੰਮਿਆ ਹੁੰਦਾ ਸਾਰਾ ਨੀਰਾ ਚਾਰਾ, ਉਹ ਨਿਕਲ ਜਾਂਦਾ ਹੈਗਾ। ਇਸ ਕਰਕੇ ਸਾਨੂੰ ਝਾੜੂ ਮਾਰਨਾ ਪੈਂਦਾ। ਤੇ ਊਂ ਤਾਂ ਅਸੀਂ ਹੁਣ ਕਹਿ ਰਹੇ ਸੀ ਕੋਈ ਬੁਰਸ਼ ਵਰਸ਼ ਦਾ ਇੰਤਜ਼ਾਮ ਕਰ ਲਈਏ ਆਪਾਂ, ਹਨਾ, ਵੀ ਖੁਰਲੀਆਂ ਸਾਫ਼ ਕਰਨ ਨੂੰ, ਕਿਉਂਕਿ ਜਿਹਦਾ ਵਿੱਚ ਪੱਥਰ ਲੱਗਿਆ ਹੋਵੇ ਖੁਰਲੀ 'ਚ। ਹੁਣ ਸਾਡੀ ਸਲਾਹ ਹੈ ਵੀ ਖੁਰਲੀਆਂ ਆਪਾਂ ਨਵੀਆਂ ਕਰਾਵਾਂਗੇ, ਪੱਥਰ ਲਾਵਾਂਗੇ ਵਿੱਚ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਕਲੀ ਕਰ ਲਓ ਖੁਰਲੀਆਂ 'ਚ। ਆਪਾਂ ਮਿਸਤਰੀ ਪੁੱਛ ਰੱਖਿਆ ਜੀ, ਨਾਲੇ ਆਪਾਂ ਸਾਈਡ ਤੇ ਖੁਰਲੀ ਕਰਾਉਣ, ਨਾਲੇ ਇਹ ਖੁਰਲੀਆਂ ਨਵੀਆਂ ਕਰਾਵਾਂਗੇ, ਤੇ ਹੋ ਸਕਦਾ ਆਪਾਂ ਪੱਥਰ ਹੀ ਲਾਵਾਂਗੇ ਖੁਰਲੀਆਂ 'ਚ, ਪੱਕੀਆਂ ਕਰਵਾਵਾਂਗੇ, ਵਿੱਚ ਪਾਣੀ ਛੱਡਣ ਦਾ ਇੰਤਜ਼ਾਮ ਕਰਾਂਗੇ। ਤੇ ਇੱਧਰ ਦੇਖੋ ਜੀ, ਆਪਣੀ ਬਰਕਤ ਪੀ ਰਹੀ ਹੈ ਦੁੱਧ। ਸ਼ੁਰੂ ਸ਼ੁਰੂ ਥੋੜਾ ਤੰਗ ਕਰਦੀ ਹੈ ਇਹਨੂੰ ਸ਼ੀਸ਼ੀ ਦਾ ਹਜੇ ਇੰਨਾ, ਇੱਕ ਵਾਰੀ ਪੀਣ ਲੱਗ ਜੇ ਫਿਰ ਪਿੱਛੇ ਪਿੱਛੇ ਭੱਜਦੇ, ਫਿਰ ਤਾਂ ਕਹੂਗੀ ਮੈਨੂੰ ਪਿਲਾਈ ਜਾਓ। ਆਪਾਂ ਦੋ ਲੀਟਰ ਦੁੱਧ ਪਿਆ ਦਿੰਦੇ ਇੱਕ ਟਾਈਮ ਦਾ।
ਤੇ ਕਿਉਂਕਿ ਹੁਣ ਜ਼ਿਆਦਾ ਦੁੱਧ ਪਿਆਈ ਗਏ ਫਿਰ ਇਹਦਾ ਨਾ ਮਿਹਦਾ ਖਰਾਬ ਹੋ ਜਾਊਗਾ ਹਨਾ। ਤੇ ਦੋ ਲੀਟਰ ਆਪਾਂ ਇੱਕ ਟਾਈਮ ਪਿਆ ਦਿੰਦੇ ਹਾਂ, ਚਾਰ ਲੀਟਰ ਦੁੱਧ ਹੋ ਗਿਆ। ਥੋੜ੍ਹੀ ਜਿਹੀ ਵੱਡੀ ਹੋ ਗਈ ਫਿਰ ਆਪਾਂ ਇਹ ਦੁੱਧ ਵਧਾ ਦਾਂਗੇ ਇਹਦਾ ਥੋੜ੍ਹਾ, ਜਦੋਂ ਆਪਾਂ ਇਹਦੀ ਡੀਵਾਰਮਿੰਗ ਕਰਤੀ ਤੇ ਉਸ ਤੋਂ ਬਾਅਦ ਆਪਾਂ ਦੁੱਧ ਵਧਾ ਦਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਘੱਟ ਦੁੱਧ ਪਿਆਉਂਦੇ ਹੈਗੇ ਕਿਉਂਕਿ ਜੂਨਾਂ ਜ਼ਿਆਦਾ ਬਣ ਜਾਂਦਾ ਦੁੱਧ ਨਾਲ। ਬਾਕੀ ਅਸੀਂ ਸਰ੍ਹੋਂ ਦਾ ਤੇਲ ਇਹਨੂੰ ਰੈਗੂਲਰ ਦੇ ਰਹੇ ਹਾਂ, ਰੋਜ਼ ਪੰਜ ਐਮ ਐਲ ਸਰ੍ਹੋਂ ਦਾ ਤੇਲ ਦਿੰਦੇ ਹਾਂ। ਦੇਖ ਲਓ ਕਿਵੇਂ ਮਗਰ ਭੱਜੀ ਫਿਰਦੀ ਰਹਿੰਦੀ ਹੈ, ਹੁਣ ਇਹਨੂੰ ਪਤਾ ਲੱਗ ਗਿਆ ਸ਼ੀਸ਼ੀ ਪੀਣ ਦਾ। ਤੇ ਉਧਰੋਂ ਸਾਡੀ ਵੱਛੀ ਆਸ ਕਰਦੀ ਰਹਿੰਦੀ ਹੈ ਵਿਚਾਰੀ, ਫਿਰ ਆਪਾਂ ਇਹਨੂੰ ਵੀ ਪਿਲਾ ਦਿੰਦੇ ਹਾਂ ਥੋੜ੍ਹਾ ਜਿਹਾ। ਡੇਢ ਦੋ ਸ਼ੀਸ਼ੀਆਂ ਭਰੀਆਂ ਸੀ, ਡੇਢ ਇਹਨੂੰ ਪਿਆਤੀ ਤੇ ਅੱਧੀ ਸ਼ੀਸ਼ੀ ਆਪਾਂ ਉਹਨੂੰ ਪਿਆ ਦਾਂਗੇ। ਦੇਖੋ ਜੀ, ਥੱਲੇ ਪੈ ਕੇ ਇਹਨੂੰ ਵੀ ਚੁੰਗਣ ਦਾ ਪਤਾ ਵੀ ਮੈਂ ਚੁੰਗਾਂ, ਦੇਖ ਲਓ ਹਨਾ। ਨਾਲੇ ਇਹਦੇ ਮਾਂ ਦੇ ਅਸੀਂ ਲਵੇ ਵੀ ਨਹੀਂ ਲਾਈ, ਤਾਂ ਵੀ ਦੇਖ ਲਓ ਇਹ ਉਹਦੇ ਹੁੱਡੇ ਮਾਰਨ ਗਏ ਵੀ ਮੈਂ ਵੀ ਦੁੱਧ ਪੀਣਾ ਹੈਗਾ। ਅਸੀਂ ਘੱਟ ਪਿਆਉਂਦੇ ਥੋੜ੍ਹਾ ਜਿਹਾ, ਫਿਰ ਵੀ ਅੱਗੇ ਖਰਾਬ ਨਾ ਹੋ ਜੇ ਹਨਾ ਇਹ। ਇੱਧਰੋਂ ਆਪਣਾ ਡੈਵਲ ਫਿਰਦਾ ਇਹਦੇ ਪਿੱਛੇ ਪਿੱਛੇ ਇਹਦੇ ਨਾਲ ਖੇਡਣ ਨੂੰ। ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you.